ਜੰਮੂ ਕਸ਼ਮੀਰ ਦੇ ਪਹਿਲਗਾਮ ਦੇ ਵਿੱਚ ਹੋਏ ਅੱਤਵਾਦੀ ਹਮਲੇ ਤੋਂ ਬਾਅਦ ਹੁਣ ਪੂਰੇ ਦੇਸ਼ ਭਰ ਦੇ ਵਿੱਚ ਇਸ ਦਾ ਰੋਸ ਦੇਖਣ ਨੂੰ ਮਿਲਿਆ, ਜਿੱਥੇ ਕਿ ਬੀਤੇ ਦਿਨ ਪੰਜਾਬ ਦੇ ਵਿੱਚ ਵੱਡੇ ਪੱਧਰ ਤੇ ਰੋਸ ਪ੍ਰਦਰਸ਼ਨ ਕੀਤੇ ਜਾਂਦੇ ਨੇ। ਇੱਥੋਂ ਤੱਕ ਕਿ ਜਿਹੜਾ ਜੋ ਮੁਕਤਸਰ, ਕਪੂਰਥਲਾ, ਹੁਸ਼ਿਆਰਪੁਰ ਸ਼ਹਿਰ ਨੇ ਜਿਹੜੇ ਪੂਰਨ ਤੌਰ ਤੇ ਬੰਦ ਕੀਤੇ ਜਾਂਦੇ ਨੇ ਤੇ ਅੱਜ ਇਸ ਦਾ ਅਸਰ ਦਿੱਲੀ ਦੇਸ਼ ਦੀ ਰਾਜਧਾਨੀ ਦੇ ਵਿੱਚ ਦੇਖਣ ਨੂੰ ਮਿਲਿਆ, ਜਿੱਥੇ ਕਿ ਬੀਤੇ ਦਿਨ ਇਹ ਕਾਲ ਦਿੱਤੀ ਗਈ ਸੀ ਕਿ ਦੇਸ਼ ਦੀ ਰਾਜਧਾਨੀ ਦਿੱਲੀ ਨੂੰ ਜਿਹੜਾ ਅੱਜ ਪੂਰਨ ਤੌਰ ਤੇ ਬੰਦ ਕੀਤਾ ਜਾਵੇਗਾ। ਉਹ ਜਿਹੜਾ ਉਸ ਦਾ ਇਫੈਕਟ ਪੈਂਦਾ ਕਿਤੇ ਨਾ ਕਿਤੇ ਨਜ਼ਰ ਆਇਆ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਦਿੱਲੀ ਜਿਹੜਾ ਉਹ ਸ਼ਹਿਰ ਕਦੇ ਦਿਨ ਰਾਤ 24 ਘੰਟੇ ਕਦੇ ਬੰਦ ਨਹੀਂ ਹੁੰਦਾ, ਪਰ ਅੱਜ ਉਸ ਦੇ ਬੰਦ ਦੀਆਂ ਤਸਵੀਰਾਂ ਨਿਕਲ ਕੇ ਸਾਹਮਣੇ ਆਈਆਂ। ਤਾਂ ਕੁਝ ਦਿਨ ਪਹਿਲਾਂ ਜਿਹੜਾ ਜੰਮੂ ਦੇ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ, ਨਾਮ ਲੈ ਕੇ ਚੁਣ ਚੁਣ ਕੇ ਪਹਿਲਾਂ ਨਾਮ ਪੁੱਛਿਆ ਜਾਂਦਾ, ਫਿਰ ਧਰਮ ਪੁੱਛਿਆ ਜਾਂਦਾ। ਇੱਥੋਂ ਤੱਕ ਕਿ ਇੱਕ ਬੱਚੇ ਦੁਆਰਾ ਜਿਹਨੇ ਸਾਰਾ ਕੁਝ ਅੱਖੀਂ ਦੇਖਿਆ, ਆਪਣਾ ਉਸ ਪਹਿਲਗਾਮ ਦੇ ਅੱਤਵਾਦ ਹਮਲੇ ਦੇ ਵਿੱਚ ਆਪਣਾ ਪਿਓ ਗਵਾਇਆ, ਆਪਣਾ ਬਾਪ ਗਵਾਇਆ, ਉਸਨੇ ਦੱਸਿਆ ਕਿ ਪਹਿਲਾਂ ਜਿਹੜਾ ਇਕੱਠੇ ਖੜਾਇਆ ਜਾਂਦਾ, ਫਿਰ ਕਿਹਾ ਜਾਂਦਾ ਹਿੰਦੂ ਮੁਸਲਿਮ ਅਲੱਗ-ਅਲੱਗ ਹੋ ਜਾਓ, ਤੇ ਫਿਰ ਮੁਸਲਮਾਨਾਂ ਦੁਆਰਾ ਜਿਹੜਾ ਲਹਿਦਾ ਕਰਕੇ ਸਿੱਧੇ ਤੌਰ ਤੇ ਹਿੰਦੂਆਂ ਨੂੰ ਨਿਸ਼ਾਨਾ ਬਣਾ ਕੇ ਟਾਰਗੇਟ ਕਿਲਿੰਗ ਕਰ ਦਿੱਤੀ ਜਾਂਦੀ ਆ, ਟਾਰਗੇਟ ਕਰਕੇ ਉਹਨਾਂ ਦਾ ਜਿਹੜਾ ਕਤਲ ਕਰ ਦਿੱਤਾ ਜਾਂਦਾ ਤੇ ਉਸ ਤੋਂ ਬਾਅਦ ਪੂਰਾ ਦੇਸ਼ ਭਰ ਆ ਜਿਹੜਾ ਉਹ ਇਸ ਗਮਗੀਨ ਮਾਹੌਲ ਦੇ ਵਿੱਚ, ਗਮ ਦੇ ਵਿੱਚ ਡੁੱਬ ਕੇ ਰਹਿ ਜਾਂਦਾ ਕਿ ਕੀ ਹੋ ਗਿਆ, ਕਿ ਸੈਲਾਨੀ ਘੁੰਮਣ ਗਏ ਸੀ ਪਹਿਲਗਾਮ ਇਲਾਕੇ ਦੇ ਵਿੱਚ ਤੇ ਅੱਤਵਾਦੀ ਹਮਲਾ ਹੋ ਜਾਂਦਾ ਤੇ ਉਸ ਤੋਂ ਬਾਅਦ ਪੂਰੇ, ਹਾਲਾਂਕਿ ਬੀਤੇ ਦਿਨ ਜਿੱਥੇ ਕਹਿ ਦਈਏ ਕਿ ਬੀਜੇਪੀ, ਸੱਤਾ ਧਿਰ ਪਾਰਟੀਆਂ, ਕਾਂਗਰਸ ਵੱਖਰੀ ਪਾਰਟੀ ਆ, ਵਿਰੋਧੀ ਧਿਰ ਦੀ ਜਾਂ ਬਹੁਤ ਵੱਖਰੀਆਂ ਪਾਰਟੀਆਂ ਨੇ, ਆਪਸ ਦੇ ਵਿੱਚ ਕੋਈ ਮੁੱਦਾ ਹੋ ਜਾਵੇ ਆਪਸ ਦੇ ਵਿੱਚ ਰਾਜਨੀਤਿਕ ਬਿਆਨ ਆਉਣੇ ਸ਼ੁਰੂ ਹੋ ਜਾਂਦੇ ਨੇ, ਮਿਹਣੋ ਮਿਹਣੀ ਹੋਣਾ ਸ਼ੁਰੂ ਹੋ ਜਾਂਦਾ। ਪਰ ਇਸ ਮੁੱਦੇ ਦੇ ਉੱਪਰ ਇਹ ਗੱਲ ਦੇਖਣ ਨੂੰ ਮਿਲੀ ਆ ਕਿ ਸਾਰੀਆਂ ਪੋਲੀਟੀਕਲ ਧਿਰਾਂ ਜਿਹੜੀ ਇਕੱਠੀਆਂ ਹੋਈਆਂ ਨੇ। ਬੀਤੀ ਸ਼ਾਮ ਜਿਹੜੀ ਆਲ ਪਾਰਟੀ ਮੀਟਿੰਗ ਵੀ ਕੀਤੀ ਗਈ ਤੇ ਉਸ ਦੇ ਵਿੱਚ ਕਿਹਾ ਗਿਆ ਕਿ ਭਾਵੇਂ ਅਸੀਂ ਵੱਖੋ ਵੱਖਰੇ ਪਾਰਟੀਆਂ ਦੇ ਰੂਪ ਦੇ ਵਿੱਚ, ਪਰ ਇਸ ਮੁੱਦੇ ਨੂੰ ਲੈ ਕੇ ਦੇਸ਼ ਦੇ ਨਾਲ ਖੜੇ ਹਾਂ। ਤੇ ਇਸ ਦੇ ਵਿੱਚ ਅੱਜ ਜਿਹੜਾ ਦਿੱਲੀ ਦੇ ਵਿੱਚ ਰੋਸ ਦੇਖਣ ਨੂੰ ਮਿਲਿਆ, ਆਮ ਪਬਲਿਕ ਵੀ ਇਸ ਮੁੱਦੇ ਨੂੰ ਲੈ ਕੇ ਰੋਸ ਦੇ ਵਿੱਚ ਨਜ਼ਰ ਆਈ ਹੈ, ਜਿੱਥੇ ਕਿ ਜਿਹੜਾ ਹੁਣ ਦਿੱਲੀ ਜਿਹੜੀ ਪੂਰਨ ਤੌਰ ਤੇ ਭਾਰਤ ਦੀ ਰਾਜਧਾਨੀ ਬੰਦ ਕਰ ਦਿੱਤੀ ਗਈ ਹੈ। ਤਸਵੀਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਗਮਗੀਨ ਮਾਹੌਲ ਬਣਿਆ ਹੋਵੇਗਾ ਕਿ ਦੇਸ਼ ਦੀ ਰਾਜਧਾਨੀ ਨੂੰ ਬੰਦ ਕਰਨਾ ਪੈ ਗਿਆ, ਜਿੱਥੇ ਕਿ ਇੱਕ ਸੂਬੇ ਪੰਜਾਬ ਦੇ ਵਿੱਚ ਹਾਲਾਂਕਿ ਕੱਲ ਖਬਰਾਂ ਆਈਆਂ ਸੀ ਕਿ ਕਈ ਜ਼ਿਲ੍ਹੇ ਸ਼ਹਿਰ ਬੰਦ ਕੀਤੇ ਗਏ, ਹਾਲਾਂਕਿ ਖਬਰਾਂ ਇਹ ਵੀ ਹੋਣਗੀਆਂ ਕਿ ਹੋਰ ਬਹੁਤ ਸਾਰੇ ਸੂਬਿਆਂ ਦੇ ਵਿੱਚ ਇਸੇ ਤਰੀਕੇ ਜਿਹੜਾ ਬੰਦ ਹੋਣਗੇ, ਪਰ ਅੱਜ ਦੇਸ਼ ਦੀ ਰਾਜਧਾਨੀ ਬੰਦ ਕਰ ਦਿੱਤੀ ਗਈ ਆ। ਦਿੱਲੀ ਦੀਆਂ ਜਿਹੜੀਆਂ ਦੁਕਾਨਾਂ, ਸਾਰੇ ਬਾਜ਼ਾਰ ਬੰਦ ਕਰ ਦਿੱਤੇ। ਦਿੱਲੀ ਵਰਗਾ ਉਹ ਸ਼ਹਿਰ ਜਿਹੜਾ ਕਦੇ ਦਿਨ ਰਾਤ 24 ਘੰਟੇ ਬੰਦ ਨਹੀਂ ਹੁੰਦਾ, ਪਰ ਉਸ ਦੇ ਬੰਦ ਦੀਆਂ ਅੱਜ ਤਸਵੀਰਾਂ ਨਿਕਲ ਕੇ ਸਾਹਮਣੇ, ਜਾਣੀ ਕਿ ਪਹਿਲਗਾਮ ਦੇ ਅੱਤਵਾਦ ਹਮਲੇ ਦੇ ਵਿੱਚ ਸਾਰਾ ਦੇਸ਼ ਗਮ ਦੀ ਸਥਿਤੀ ਦੇ ਵਿੱਚੋਂ ਲੰਘ ਰਿਹਾ ਹੈ।